ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ Maan Di Daulat ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਸ਼ਹਿਰੋਂ ਪਰੇ ਕਰਕੇ ਇੱਕ ਕੱਚੇ ਕੋਠੇ ਅੱਗੇ ਨਿੱਕੇ ਜਿਹੇ ਵਿਹੜੇ ਵਿੱਚ ਬੈਠੀ ਇੱਕ ਗਰੀਬ ਸੁੰਦਰੀ ਪੁਰਾਣੇ ਝੱਗੇ ਨੂੰ ਟਾਕੀਆਂ ਲਾ ਰਹੀ ਸੀ। ਨਿੱਕਾ ਮੁੰਡਾ ਉਸਦੇ ਗੋਡੇ ਮੁੱਢ ਬੈਠਾ ਖੇਡ ਰਿਹਾ ਸੀ, ਜਿਸ ਦੇ ਹੱਥ ਵਿੱਚ ਚੱਪਾ ਕੁ ਜਵਾਰ ਦੀ ਰੋਟੀ ਸੀ। ਕੁਝ ਖਾਂਦਾ ਤੇ ਕੁਝ ਭੋਰ-ਭੋਰ ਕੇ ਸੁੱਟੀ ਜਾਂਦਾ। ਵੱਡਾ ਮੁੰਡਾ ਰਤਾ ਕੁ ਪਰਾਂ ਬੈਠਾ ਆਪਣੀ ਹੀ ਖੇਡ ਵਿੱਚ ਮਸਤ ਸੀ। ਉਹ ਗਿੱਲੀ ਮਿੱਟੀ ਨੂੰ ਮਧੋਲ ਕੇ ਟਿੱਕੀਆਂ ਬਣਾਉਂਦਾ ਤੇ ਉਹਨਾਂ ਨੂੰ ਕੰਧ ਨਾਲ ਲਾਈ ਜਾਂਦਾ। ਪਰ ਉਹ ਆਪਣੇ ਧਿਆਨ ਕੰਮ ਲੱਗੀ ਹੋਈ ਸੀ। ਉਸ ਦਾ ਧਾਗਾ ਮੁੱਕ ਗਿਆ। ਉਸ ਨੇ ਇੱਕ ਮੁੱਢਾ ਆਪਣੇ ਗੋਡੇ ਕੋਲ ਰੱਖਿਆ ਹੋਇਆ ਸੀ, ਪਰ ਹੁਣ ਉਸ ਨੂੰ ਲੱਭਦਾ ਨਹੀਂ ਸੀ। ਉਹ ਛਿੱਥੀ ਹੋ ਕੇ ਮੁੰਡੇ ਨੂੰ ਪੁੱਛਣ ਲੱਗੀ, ਵੇ ਸੁਰਿੰਦਰ, ਸਰਿੰਦਰ, ਮੁੱਢਾ ਤੂੰ ਚੁੱਕਿਆ ਇੱਥੋਂ? ਮੁੰਡੇ ਨੇ ਖੇਡ ਦੇ ਖਿਆਲ ਵਿੱਚ ਮਾਂ ਦੀ ਗੱਲ ਦੀ ਪਰਵਾਹ ਨਾ ਕੀਤੀ। ਇਸ ਵੇਲੇ ਪਾਰੋ ਦਾ ਧਿਆਨ ਨਿੱਕੇ ਮੁੰਡੇ ਮਹਿੰਦਰ ਵੱਲ ਗਿਆ। ਉਹ ਰੋਟੀ ਦੇ ਟੁਕੜੇ ਅਤੇ ਧਾਗੇ ਦੇ ਮੁੱਢੇ ਨੂੰ ਪਾਣੀ ਵਿੱਚ ਡੋਬ-ਡੋਬ ਕੇ ਭੋਏਂ ਤੇ ਪੋਚਾ ਪਾ ਰਿਹਾ ਸੀ। ਇਹ ਵੇਖ ਕੇ ਪਾਰੋ ਗੁੱਸੇ ਨਾਲ ਲਾਲ ਹੋ ਗਈ। ਉਸ ਦੇ ਪਤੀ ਦਾ ਝੱਗਾ ਅੱਜ ਕਈ ਦਿਨਾਂ ਤੋਂ ਪਾਟਾ ਹੋਇਆ ਸੀ, ਪਰ ਧਾਗਾ ਨਾ ਹੋਣ ਕਰਕੇ ਉਹ ਇਸ ਨੂੰ ਸਿਉਂ ਨਾ ਨਹੀਂ ਸੀ ਸਕੀ। ਅੰਤ ਜਦ ਝੱਗੇ ਦੇ ਉੱਕੇ ਹੀ ਪਸ਼ੱਸ਼ੇ ਲੱਥ ਗਏ ਤਾਂ ਹਾਰ ਕੇ ਉਸਨੇ ਗੁਆਂਢਣ ਨੂੰ ਪਾ ਪੱਕੀਆਂ ਪੂਣੀਆਂ ਕੱਤ ਦੇਣ ਦਾ ਇਕਰਾਰ ਕਰਕੇ ਇੱਕ ਮੁੱਢਾ ਉਸ ਪਾਸੋਂ ਲਿਆ ਸੀ ਤੇ ਮੁੰਡੇ ਦਾ ਇਹ ਹਾਲ ਉਸਨੇ ਮਹਿੰਦਰ ਨੂੰ ਬਾਹੋਂ ਫੜ ਕੇ ਜ਼ੋਰ ਦੀ ਆਪਣੇ ਵੱਲ ਖਿੱਚਿਆ ਤੇ ਚਪੇੜਾਂ ਠੋਕਦੀ ਹੋਈ ਬੋਲੀ, ਤੇਰੀ ਬੇੜੀ ਗਰਕ ਜਾਏ ਰੰਡੀ ਛੱਡਣਿਆ, ਇਹ ਕੀ ਕੀਤਾ, ਮਰ ਜਾਏਂ ਤੂੰ, ਨਾ ਹੋਵੇਂ ਖੇਡਾਂ ਖੇਡਣ ਜੋਗਾ ਰੱਬ ਕਰਕੇ। ਇਸ ਵੇਲੇ ਬਾਹਰੋਂ ਆਵਾਜ਼ ਆਈ, ਪਕੌੜੇ ਕਰਾਰੇ ਮਸਾਲਿਆਂ ਵਾਲੇ। ਸੁਰਿੰਦਰ ਨੂੰ ਟਿੱਕੀਆਂ ਬਣਾਉਣੀਆਂ ਭੁੱਲ ਗਈਆਂ ਤੇ ਉਹ ਚਿੱਕੜ ਵਾਲੇ ਹੱਥ ਝੱਗੇ ਨਾਲ ਪੂੰਝਦਾ ਹੋਇਆ ਮਾਂ ਕੋਲ ਆ ਕੇ ਕਹਿਣ ਲੱਗਾ, ਮਾਂ ਪੈਸਾ ਦੇ, ਥੇਤੀ ਵੀ ਹੋ ਪਕੌੜਿਆਂ ਵਾਲਾ ਚਲਾ ਜਾਵੇਗਾ। ਉਸ ਦਾ ਗੁੱਸਾ ਹੋਰ ਤੇਜ਼ ਹੋ ਹੋ ਉੱਠਿਆ। ਹੱਥ ਵਾਲਾ ਮੁੱਢਾ ਜਿਸ ਨੂੰ ਉਹ ਧੋ ਰਹੀ ਸੀ, ਬੰਨੀ ਤੇ ਰੱਖਦੀ ਹੋਈ ਬੋਲੀ, ਦਫਾ ਹੋ, ਪੈਸਾ ਦੇ ਨਾ, ਅੱਗ ਪਾ ਦੇ, ਅੱਗ ਪਾ ਇਹਦੇ ਸਿਰ ਵਿੱਚ, ਰੁੜ ਜਾਣੇ ਜੰਮ, ਨਾ ਮਰਦੇ ਨੇ ਤੇ ਨਾ ਮਗਰੋਂ ਲਹਿੰਦੇ ਨੇ। ਮੁੰਡਾ ਮੱਛਰ ਪਿਆ। ਮੋਢੇ ਹਿਲਾਉਂਦਾ, ਲੱਤਾਂ ਭੜਕਾਉਂਦਾ ਤੇ ਬਾਹਾਂ ਛੱਡਦਾ ਹੋਇਆ ਉਹ ਮਾਂ ਦੀ ਲੱਤ ਨੂੰ ਜੱਫੀ ਪਾ ਕੇ ਐਸਾ ਜਿੱਦੇ ਪਿਆ ਕਿ ਛੱਡਣ ਦਾ ਨਾਂ ਹੀ ਨਹੀਂ ਲੈਂਦਾ। ਪਕੌੜਿਆਂ ਵਾਲੇ ਦੀ ਆਵਾਜ਼ ਜਿਉਂ-ਜਿਉਂ ਦੂਰ ਹੁੰਦੀ ਜਾਂਦੀ ਸੀ, ਤਿਉਂ-ਤਿਉਂ ਉਹ ਦੂਹਰਾ ਤੀਹਰਾ ਹੁੰਦਾ ਜਾ ਰਿਹਾ ਸੀ। ਮਾਂ ਨੂੰ ਛੱਡ ਕੇ ਉਹ ਭੁੰਜੇ ਲੇਟਣੀਆਂ ਲੈਣ ਲੱਗ ਪਿਆ ਤੇ ਲੇਟਿਆ ਵੀ ਉਹ ਉਸ ਥਾਂ ਤੇ ਜਿੱਥੇ ਮਹਿੰਦਰ ਨੇ ਚਿੱਕੜ ਕੀਤਾ ਹੋਇਆ ਸੀ।
ਉਸ ਦਾ ਝੱਗਾ ਸਾਰਾ ਚਿੱਕੜ ਨਾਲ ਲੱਥ-ਪੱਥ ਹੋ ਗਿਆ ਸੀ। ਪਾਰੋ ਦਾ ਕ੍ਰੋਧ ਹੋਰ ਵਧ ਗਿਆ ਤੇ ਉਹ ਉਹਨੂੰ ਲੱਤਾਂ ਨਾਲ ਕੁੱਟਣ ਲੱਗ ਪਈ। ਪਾਟੇ ਹੋਏ ਛਿੱਤਰ ਘੜੀਸਦਾ ਤੇ ਸਿਰ ਤੋਂ ਪੈਰਾਂ ਨਾਲ ਘੱਟੇ ਨਾਲ ਲਿੱਬੜਿਆ ਹੋਇਆ ਇੱਕਦਮ ਸੁਕੜ ਜਿਹਾ ਇੱਕ ਗੱਭਰੂ ਅੰਦਰ ਆਇਆ। ਉਹਦੀ ਪਿੱਠ ਪਿੱਛੇ ਛੋਟੀ ਜਿਹੀ ਸੱਕਾਂ ਦੀ ਗੰਢੜੀ ਸੀ, ਜਿਸ ਨੂੰ ਆਉਂਦਿਆਂ ਹੀ ਉਹਨੇ ਇੱਕ ਨੁੱਕਰੇ ਰੱਖ ਦਿੱਤਾ। ਦੋਹਾਂ ਮੁੰਡਿਆਂ ਦੇ ਚੀਕ ਚਿਹਾੜੇ ਨੇ ਘਰ ਨੂੰ ਸਿਰ 'ਤੇ ਚੁੱਕਿਆ ਹੋਇਆ ਸੀ। ਤ੍ਰੇਹ ਤੇ ਗਰਮੀ ਨਾਲ ਭਾਵੇਂ ਭਗਤ ਸਿੰਘ ਘਬਰਾਇਆ ਹੋਇਆ ਸੀ, ਪਰ ਉਸ ਨੂੰ ਸਭ ਕੁਝ ਭੁੱਲ ਗਿਆ। ਉਹਨੇ ਛੇਤੀ ਨਾਲ ਜਾ ਕੇ ਪਹਿਲਾਂ ਛੋਟੇ ਨੂੰ ਕੁੱਛੜ ਲਿਆ, ਫਿਰ ਵੱਡੇ ਨੂੰ ਉਠਾ ਕੇ ਗਲ ਨਾਲ ਲਾਇਆ ਤੇ ਉਹ ਪਾਰੋ ਵੱਲ ਘੂਰੀ ਵੱਟ ਕੇ ਬੋਲਿਆ, "ਕਾਹਦੀ ਕਰੋਪੀ ਆ ਗਈ ਏ ਜੂ ਕੌਣ ਡਈ ਏ, ਕੌਣ ਡਈ ਹੋਈ ਏ?" ਪਾਰੋ ਬੋਲੀ, "ਵਿਚਾਰੇ ਨੇ ਕੀ ਸਾਹਣ ਨੇ ਰੁੜ੍ਹ ਜਾਣੇ, ਇਹਨਾਂ ਮਰ ਜਾਣਿਆਂ ਨੇ ਤਾਂ ਮੇਰੀ ਜਾਨ ਵੀ ਖਾ ਲਈ ਏ।" ਤੇ ਉਸਨੇ ਵਾਰੋ ਵਾਰੀ ਦੋਹਾਂ ਦੀ ਕਾਰਗੁਜ਼ਾਰੀ ਪਤੀ ਨੂੰ ਬਹਿ ਕੇ ਸੁਣਾਈ। ਦੋਹਾਂ ਦੇ ਮੂੰਹ ਚੁੰਮ ਕੇ ਪਿਆਰ ਨਾਲ ਪੁਚਕਤਾ ਪੁਚਕਾਰਦਾ ਹੋਇਆ ਭਗਤ ਸਿੰਘ ਬੋਲਿਆ, "ਤੇ ਹੋਇਆ ਕੀ ਫਿਰ, ਹਨੇਰ ਕਿੱਧਰ ਦਾ ਆ ਗਿਆ? ਮੁੱਢਾ ਸੀ ਕਿ ਸੋਨੇ ਦਾ ਕੰਗਣ? ਨਿਆਣੇ ਬਾਲ ਜੂ ਹੋਏ, ਵੱਡੇ ਵਿਚਾਰੇ ਨੂੰ ਇੱਕ ਪੈਸਾ ਦੇ ਦਈਓ ਤਾਂ ਗਰਕੀ ਆ ਚੱਲੀ ਸੀ।" ਪਾਰੋ ਗੁੱਸੇ ਨਾਲ ਬੋਲੀ, "ਤੁਹਾਡਿਆਂ ਲਾਡਾਂ ਨੇ ਤਾਂ ਇਹਨਾਂ ਦੀਆਂ ਜੜ੍ਹਾਂ ਪੁੱਟ ਛੱਡੀਆਂ ਨੇ। ਅੱਗੋਂ ਮੱਤ ਨਾ ਦੇਣੀ ਤੇ ਉਲਟਾ ਸਗੋਂ ਹੋਰ ਭੋਏਂ ਕਰਨਾ। ਇਹਨਾਂ ਰੰਡੀ ਛੱਡਣਿਆਂ ਨੇ ਤਾਂ ਆਪੋ ਅਖੜਾਂਦੀਆਂ ਕਰਨੀਆਂ ਹੋਈਆਂ।" ਸੁਰਿੰਦਰ ਦਾ ਲਿੱਬੜਿਆ ਹੋਇਆ ਝੱਗਾ ਉਤਾਰਦਿਆਂ ਹੋਇਆਂ ਭਗਤ ਸਿੰਘ ਬੋਲਿਆ, "ਉਂਝ ਹੀ ਮਾਰ ਕੁੱਟ ਖਾਂ ਸੰਘੀ ਨਹੁੰ ਦੇ ਕੇ ਅਖੜ ਖਾਂਦੀਆਂ ਕਰਨੀਆਂ ਹੋਈਆਂ। ਬਾਲ ਨੇ ਕੋਈ ਸਿਆਣੇ ਤੇ ਨਹੀਂ ਨਾ।" ਮੁੰਡੇ ਦੀ ਪਿੱਠ 'ਤੇ ਮਾਰ ਦੇ ਨਿਸ਼ਾਨ ਦੇਖਦੇ ਹੋਏ, "ਦਫ਼ਾ ਹੋਣੀਏ, ਇਉਂ ਮਾਰੀਦਾ ਏ ਕਸਾਈਆਂ ਵਾਂਗ ਬਾਲਾਂ ਨੂੰ?" ਪਤੀ ਨੂੰ ਉਂਗਲ ਨਾਲ ਮੱਥੇ ਤੋਂ ਮੁੜ੍ਹਕਾ ਪੂੰਝਦਿਆਂ ਤੇ ਬੁੱਲ੍ਹਾਂ 'ਤੇ ਜੀਭ ਫੇਰਦਿਆਂ ਵੇਖ ਕੇ ਪਾਰੋ ਨੂੰ ਆਪਣੀ ਮੂਰਖਤਾ ਦਾ ਖ਼ਿਆਲ ਆਇਆ। ਉਹ ਅੰਦਰ ਜਾ ਕੇ ਪਾਣੀ ਦਾ ਗੜਵਾ ਲਿਆਈ ਤੇ ਬੋਲੀ, "ਲੈ ਮੂੰਹ ਹੱਥ ਧੋਵੋ, ਛੱਡੋ ਪਰੇ ਇਹਨਾਂ ਖਸਮਾਂ ਖਾਣਿਆਂ ਦਾ ਸਿਆਪਾ। ਇਹਨਾਂ ਤਾਂ ਦਿਨੇ ਰਾਤ ਇਹੋ ਹਾਲ ਏ, ਖਾਂਦੇ ਪੀਂਦੇ ਮਰਦੇ ਰਹਿੰਦੇ ਨੇ। ਦੱਸਣ ਤੇ ਸਹੀ, ਕਿਹੜੀ ਗੱਲੋਂ ਕਦੇ ਊਣੇ ਰੱਖਿਆ ਇਹਨਾਂ ਨੂੰ? ਜਿਹੜੀ ਚੀਜ਼ ਆਉਂਦੀ ਏ ਪਹਿਲਾਂ ਲੈ ਕੇ ਦਈਦੀ ਏ। ਇੱਕ ਵੇਲੇ ਨਾ ਜੂ ਕੋਲ ਪੈਸਾ ਹੋਇਆ ਤੇ ਫਿਰ ਫਿਰ ਇਸ ਤਰ੍ਹਾਂ ਭੰਡੀ ਪਾ ਬਹਿਣੀ ਚੰਗੀ ਗੱਲ ਹੁੰਦੀ ਏ? ਵੇਖਣ ਸੁਣਨ ਵਾਲੇ ਕਹਿੰਦੇ ਹੋਣਗੇ, ਜੀਕਣ ਇਹਨਾਂ ਕਦੇ ਕੁਝ ਡਿੱਠਾ ਹੀ ਨਹੀਂ।
ਹੱਥ ਮੂੰਹ ਧੋ ਕੇ ਚਾਦਰ ਦੀ ਕੰਨੀ ਨਾਲ ਮੂੰਹ ਪੂੰਝ ਕੇ ਭਗਤ ਸਿੰਘ ਕੋਲ ਪਈ ਮੰਜੀ ਡਾਹ ਕੇ ਬੈਠ ਗਿਆ। ਪਾਰੋ ਉਹਦੇ ਪੀਣ ਲਈ ਪਾਣੀ ਲੈਣ ਗਈ। ਕਟੋਰਾ ਭਰਨ ਤੋਂ ਬਾਅਦ ਉਹਨੇ ਕੁੱਜਾ ਫਰੋਲਿਆ। ਅਜੇ ਵੱਡੇ ਵੇਲੇ ਹੀ ਉਸ ਨੇ ਇਹਨਾਂ ਇਹਦੇ ਵਿੱਚ ਕਿੰਨੀ ਸਾਰੀ ਸ਼ੱਕਰ ਵੇਖੀ ਸੀ, ਪਰ ਹੁਣ ਅੱਖ ਵਿੱਚ ਵੀ ਪਾਉਣ ਨੂੰ ਨਹੀਂ ਸੀ। ਉਹ ਸਮਝ ਗਈ ਕਿ ਇੱਥੇ ਵੀ ਸੁਰਿੰਦਰ ਹੋਰਾਂ ਦਾ ਹੱਥ ਅੱਪੜ ਗਿਆ ਹੈ। ਖਾਲੀ ਕਲੇਜੇ ਫੋਕਾ ਪਾਣੀ ਠੀਕ ਨਹੀਂ। ਇਹ ਸੋਚ ਕੇ ਉਹ ਗੁਆਂਢਣ ਦੇ ਘਰ ਗਈ। ਥੋੜ੍ਹੀ ਜਿਹੀ ਲੱਸੀ ਲਿਆ ਕੇ ਵਿੱਚ ਪਾਣੀ ਰਲਾ ਕੇ ਕਟੋਰਾ ਭਰ ਲਿਆਈ। ਭਗਤ ਸਿੰਘ ਲੱਸੀ ਪੀ ਕੇ ਦੋਹਾਂ ਮੁੰਡਿਆਂ ਨੂੰ ਨਾਲ ਲੈ ਕੇ ਲੰਮਾ ਪੈ ਗਿਆ। ਪਾਰੋ ਉਹਨੂੰ ਪੱਖੀ ਝੱਲਦੀ ਹੋਈ ਸੁਰਿੰਦਰ ਵੱਲ ਤੱਕ ਕੇ ਬੋਲੀ, ਇਹ ਵੱਡਾ ਤੇ ਉੱਕਾ ਹੀ ਚੌੜ ਹੋ ਗਿਆ। ਇਹਨੂੰ ਤੇ ਮੇਰਾ ਇਹੋ ਜੀਅ ਕਰਦਾ ਏ ਹੱਥ ਗੋਡੇ ਤੋੜ ਕੇ ਅੰਦਰ ਪਾ ਦਿਆਂ ਸੂ। ਇਹ ਫਿਰ ਉਸਨੇ ਸ਼ੱਕਰ ਦੀ ਵਿਥਿਆ ਸੁਣਾਈ। ਮੁੰਡਾ ਮਾਂ ਵੱਲ ਪਿੱਠ ਕਰਕੇ ਪਿਓ ਦੇ ਗਲ ਬਾਂਹ ਪਾ ਕੇ ਉਸਦੇ ਸੀਨੇ ਨਾਲ ਮੂੰਹ ਲਾ ਕੇ ਲੰਮਾ ਪੈ ਗਿਆ। ਭਗਤ ਸਿੰਘ ਦੋਹਾਂ ਬਾਲਾਂ ਵੱਲ ਤੱਕਦਾ ਹੋਇਆ ਬੋਲਿਆ, ਚੱਲ ਜਾਣ ਵੀ ਦਿਆ ਕਰ, ਐਵੇਂ ਰਤੀ-ਰਤੀ ਗੱਲ ਬਦਲੇ ਵਿਚਾਰਿਆਂ ਨੂੰ ਕੁੱਟਿਆ ਨਾ ਕਰ। ਉਹ ਜਾਣੇ ਖਾਂ ਲਈ ਸੂ ਤੇ ਇਹਨਾਂ ਸੂਰਤਾਂ ਨਾਲੋਂ ਸ਼ੱਕਰ ਚੰਗੀ ਏ। ਸੁੱਤੇ ਹੋਏ ਬਾਲਾਂ ਵੱਲ ਪਿਆਰ ਰਲਵੇਂ ਗੁੱਸੇ ਨਾਲ ਤੱਕ ਕੇ ਪਾਰੋ ਬੋਲੀ, ਤੁਸਾਂ ਨਾ ਇਹਨਾਂ ਨੂੰ ਚੌੜ ਕਰ ਛੱਡਿਆ ਏ, ਮੇਰਾ ਨਾਂ ਵਟਾ ਦੇਣਾ, ਉੱਕਾ ਹੀ ਨਾ ਸਿਰੇ ਚੜ੍ਹਾਇਆ ਕਰ ਜਾਇਆ ਕਰੋ। ਹਾਂ ਸੱਚ, ਕੀ ਬਣਿਆ ਫਿਰ ਕੰਮ ਦਾ? ਸਵਖਤੇ ਹੀ ਆ ਗਏ ਓ? ਠੰਡਾ ਸਾਹ ਲੈ ਕੇ ਭਗਤ ਸਿੰਘ ਬੋਲਿਆ, ਬਣਨਾ ਕੀ ਸੀ, ਕਿਤੇ ਲੱਭਦਾ ਹੀ ਨਹੀਂ। ਐਸਾ ਨਹਿਸ ਮਹੀਨਾ ਚੜ੍ਹਿਆ ਏ। ਦਿਆਲ ਸਿੰਘ ਰਾਜ ਨਾਲ ਅੱਜ ਇੱਕ ਲਾਲੇ ਦੀ ਕੋਠੀ ਗਿਆ ਸਾਂ। ਉਮੀਦ ਸੀ ਪਈ ਦੋ ਢਾਈ ਮਹੀਨੇ ਲੰਘ ਮਹੀਨੇ ਲੰਘ ਜਾਣਗੇ, ਪਰ ਉਹਨੇ ਦਿਹਾੜੀ ਲਵਾ ਕੇ ਹੀ ਬਾਰਾਂ ਆਨਿਆਂ ਦੇ ਪੈਸੇ ਹੱਥ ਫੜਾਏ। ਵੀਹਾਂ ਦਿਨਾਂ ਪਿੱਛੋਂ ਮਸੇ-ਮਸੇ ਕੰਮ ਲੱਭਾ ਸੀ। ਗੱਲ ਟੋਕ ਕੇ ਪਾਰੋ ਬੋਲੀ, ਕਿਉਂ? ਪਰ੍ਹਾਂ ਹਟਾ ਕਿਉਂ ਦਿੱਤਾ? ਭਗਤ ਸਿੰਘ ਬੋਲਿਆ, ਭੋਲੀਏ, ਜ਼ੋਰ ਏ ਕਿਸੇ ਨਾਲ? ਆਖਣ ਲੱਗਾ ਸਾਡੇ ਆਪਣੇ ਪੁਰਾਣੇ ਮਜ਼ਦੂਰ ਆ ਗਏ ਨੇ। ਉਦਾਸੀ ਤੇ ਨਿਰਾਸ਼ਤਾ ਨਿਰਾਸ਼ਤਾ ਭਰੇ ਹੌਸਲੇ ਨਾਲ ਪਾਰੋ ਬੋਲੀ, ਅੱਛਾ, ਫੇਰ ਕੀ ਹੋਇਆ? ਆਪਣੇ ਹੋਰ ਕਿਤੇ ਬਣ ਜਾਊ? ਆਪੇ ਹੋਰ ਕਿਤੇ ਬਣ ਜਾਊ। ਮੈਨੂੰ ਤੇ ਬਹੁਤਾ ਉਸੇ ਚੜੇਲ ਦਾ ਫਿਕਰ ਏ। ਰੋਜ਼ ਵੱਡੇ ਵੇਲੇ ਈ ਘੱਗਰਾ ਭੜਕਾਂਦੀ ਬੂਹੇ ਤੇ ਆ ਬਹਿੰਦੀ ਏ। ਮੈਂ ਕਹਿੰਦੀ ਸਾਂ ਹੋਰ ਨਹੀਂ ਤੇ ਦਸ ਕੁ ਰੁਪਈਏ ਆ ਜਾਂਦੇ ਤੇ ਰਹਿੰਦਾ ਉਹ ਜਿਹੜੀ ਟੁੱਟੀ ਹੋਈ ਨੱਥ ਪਈ ਏ ਉਸ ਨੂੰ ਵੇਚ ਕੇ ਉਸਦਾ ਪਵਾੜਾ ਤੇ ਮੁਕਾ ਛੱਡਦੇ। ਕਿੰਨੇ ਕੁ ਬਣਦੇ ਨੇ ਉਹਦੇ? ਲੈ ਤੇ ਪੰਦਰਾਂ ਸਨ, ਪਰ ਹੁਣ ਪੰਜ ਛੇ ਵਿਆਜ ਦੇ ਸੁਣਾ ਸੁਣਾਣ ਡਈ ਹੋਈ ਏ। ਅੱਛਾ, ਵੇਖ ਰੱਬ ਦਾਤਾ ਏ, ਕਦੇ ਨਾ ਕਦੇ ਬਹੁੜੇਗਾ ਈ ਨਾ, ਤੇ ਆਟੇ ਦਾ ਕੀ ਬਣੇਗਾ? ਛੱਲੀਆਂ ਘਰੇੜ ਕੇ ਜਿਹੜਾ ਆਟਾ ਪੀਠਾ ਸੀ, ਉਸ ਨਾਲ ਪੰਜ ਛੇ ਦਿਨ ਤਾਂ ਲੰਘ ਗਏ, ਪਰ ਹੁਣ ਤੇ ਮਸਾਂ ਰਾਤ ਜੋਗਾ ਹੀ ਨਿਕਲੇਗਾ। ਭਗਤ ਸਿੰਘ ਸਿਰ ਤੋਂ ਪੈਰਾਂ ਤੱਕ ਚਿੰਤਾ ਵਿੱਚ ਡੁੱਬ ਡੁੱਬ ਗਿਆ। ਫਿਰ ਬੋਲਿਆ, ਉਮੀਦ ਤੇ ਹੈ ਇੱਕ ਹੋਰ ਥਾਵੇਂ ਕੰਮ ਲੱਗ ਜਾਵਾਂਗਾ। ਮਿਸਤਰੀ ਝੰਡਾ ਸਿੰਘ ਕਹਿੰਦਾ ਸੀ, ਪਹਿਲੀ ਤਰੀਕ ਨੂੰ ਸੇਠ ਦੁਨੀ ਚੰਦ ਦਾ ਭੱਠਾ ਖੁੱਲ੍ਹਣ ਵਾਲਾ ਏ, ਉੱਥੇ ਤੈਨੂੰ ਲਵਾ ਦਿਆਂਗਾ। ਅੱਗੋਂ ਵੇਖੀਏ ਜੋ ਜੋ ਰੱਬ ਭਾਵੇ। ਫਿਰ ਸੁੱਤੇ ਹੋਏ ਬਾਲਾਂ ਵੱਲ ਅਰਮਾਨ ਭਰੀ ਨਜ਼ਰ ਨਾਲ ਤੱਕ ਕੇ ਕਹਿਣ ਲੱਗਾ, ਵੇਖੋ ਮਾਲਕ ਦੇ ਰੰਗ, ਇਕਨਾਂ ਨੂੰ ਧੰਨ ਦਿੰਦਾ ਏ ਤੇ ਖਾਣ ਵਾਲਾ ਕੋਈ ਨਹੀਂ ਦਿੰਦਾ, ਤੇ ਜਿਨ੍ਹਾਂ ਨੂੰ ਧੀਆਂ ਪੁੱਤਰ ਦਿੰਦਾ ਏ ਉਹਨਾਂ ਨੂੰ ਖਾਣ ਲਈ ਨਹੀਂ ਦਿੰਦਾ। ਬੁਰਕੀ ਬੁਰਕੀ ਲਈ ਸਹਿ ਸਹਿਕਦੇ ਫਿਰਦੇ ਨੇ। ਅੱਜ ਜਿਸ ਲਾਲੇ ਦੀ ਕੋਠੀ ਕੰਮ ਕਰਨ ਗਏ ਸਾਂ, ਦਿਆਲ ਸਿੰਘ ਕਹੇ ਭਈ ਤਿੰਨ ਵਿਆਹ ਉਹ ਕਰਾ ਚੁੱਕਾ ਏ ਤੇ ਮਰਜ਼ੀ ਰੱਬ ਦੀ ਔਲਾਦ ਕਿਸੇ ਵਿੱਚੋਂ ਵੀ ਨਹੀਂ ਹੋਈ ਸੂ। ਇੱਕ ਮੁੰਡਾ ਕਿਸੇ ਦਾ ਲੈ ਕੇ ਪਾਲਿਆ ਸੂ, ਉਹ ਵੀ ਤੋੜ ਨਾ ਚੜ੍ਹਿਆ। ਧੰਨ ਐਸਾ ਸੂ ਜੋ ਆਖਰਾਂ ਦਾ ਕਿਤੇ ਮਿਆਉਂਦਾ ਨਹੀਂ। ਪਾਰੋ ਮਮਤਾ ਭਰੀ ਨਜ਼ਰ ਨਾਲ ਦੋਹਾਂ ਬਾਲਾਂ ਵੱਲ ਤੱਕ ਕੇ ਬੋਲੀ, ਉਹ ਜਾਣੇ, ਸਾਡੀ ਇਹੋ ਦੌਲਤ ਏ, ਰੱਬ ਉਮਰ ਦੇਵੇ ਇਹਨਾਂ ਨੂੰ, ਅਸੀਂ ਕਈਆਂ ਨਾਲੋਂ ਚੰਗੇ ਆਂ, ਸਾਨੂੰ ਕਿਸ ਗੱਲ ਦਾ ਵਜੋਗਾ ਏ, ਜਿਉਂਦੇ ਰਹਿਣ, ਆਪੇ ਰੁਲ ਖੁਲ ਕੇ ਪਲ ਜਾਣਗੇ ਤੇ ਸਾਰੇ ਧੋਣੇ ਧੋਤੇ ਜਾਣਗੇ। ਰਾਤੀਂ ਖਾ ਪੀ ਕੇ ਸਭੇ ਵਿਹੜੇ ਵਿੱਚ ਮੰਜੇ ਡਾਹ ਕੇ ਸੁੱਤੇ। ਸੁਰਿੰਦਰ ਸੌਂ ਗਿਆ ਸੀ। ਸੁਰਿੰਦਰ ਮਾਂ ਦੇ ਮੰਜੇ ਤੇ ਬੈਠਾ ਸੀ। ਉਹਨੂੰ ਪਿਆਰ ਨਾਲ ਪਿਓ ਨੇ ਕਿਹਾ, ਕਾਕਾ, ਤੈਨੂੰ ਮਾਂ ਨੇ ਮਾਰਿਆ ਸੀ ਨਾ, ਤੂੰ ਇਸ ਨਾਲ ਬੋਲੀਂ ਨਾ। ਮਾਰ ਦਾ ਚੇਤਾ ਆਉਂਦਿਆਂ ਹੀ ਸੁਰਿੰਦਰ ਮਾਂ ਦੇ ਮੰਜੇ ਤੋਂ ਉੱਠ ਕੇ ਪਿਓ ਕੋਲ ਚਲਾ ਗਿਆ। ਦੋਵੇਂ ਨਿੱਕੀਆਂ ਨਿੱਕੀਆਂ ਬਾਹਾਂ ਉਹਦੇ ਗਲ ਵਿੱਚ ਪਾ ਕੇ ਮਾਂ ਵੱਲ ਤੱਕਦਾ ਹੋਇਆ ਬੋਲਿਆ, ਮੈਂ ਨਹੀਂ ਬੋਲਣਾ ਤੇਰੇ ਨਾਲ, ਤੂੰ ਮੈਨੂੰ ਮਾਰਨੀ ਹੁੰਨੀ ਏਂ। ਪਾਰੋ ਦੀਆਂ ਅੱਖਾਂ ਭਰ ਆਈਆਂ। ਮੈਂ ਇਸ ਨੂੰ ਕਿਸ ਤਰ੍ਹਾਂ ਕਸਾਈਆਂ ਵਾਂਗ ਬੇਤਰਸੀ ਨਾਲ ਕੁੱਟਿਆ ਸੀ। ਇਸ ਦਾ ਚੇਤਾ ਆਉਂਦਿਆਂ ਹੀ ਗਲੇਡੂਆਂ ਨੇ ਉਸ ਦਾ ਗਲਾ ਫੜ ਲਿਆ। ਉਹ ਛਲਕਦੇ ਦਿਲ ਨਾਲ ਹੰਭਲਾ ਮਾਰ ਕੇ ਉੱਠੀ। ਸੁਰਿੰਦਰ ਨੂੰ ਚੁੱਕ ਕੇ ਉਸਨੇ ਛਾਤੀ ਨਾਲ ਲਾਇਆ। ਉਹਦਾ ਮੂੰਹ ਚੁੰਮਦੀ ਹੋਈ ਬੋਲੀ, ਮੈਂ ਤੇ ਕਦੀ ਵੀ ਨਾ ਮਾਰਾਂਗੀ ਆਪਣੇ ਹੀਰੇ ਨੂੰ। ਰੱਬ ਕਰਕੇ ਮੇਰੇ ਹੱਥ ਸੜ ਜਾਣ, ਮੈਂ ਕਿਉਂ ਆਪਣੇ ਨਿੱਕੇ ਜਿਹੇ ਚੰਨ ਨੂੰ। ਮਹਿੰਦਰ ਅੱਗੇ ਰੋਜ਼ ਪਿਓ ਨਾਲ ਸੌਂਦਾ ਸੀ, ਪਰ ਅੱਜ ਪਾਰੋ ਉਸ ਨੂੰ ਆਪਣੇ ਨਾਲੋਂ ਵੱਖ ਨਾ ਕਰ ਸਕੀ। ਉਹ ਸੱਜੇ ਪਾਸੇ ਸੁਰਿੰਦਰ ਨੂੰ ਤੇ ਖੱਬੇ ਪਾਸੇ ਮਹਿੰਦਰ ਨੂੰ ਪਾ ਕੇ ਸੌਂ ਗਈ। ਲੰਮੀ ਪਈ ਪਾਰੋ ਕਈ ਤਰ੍ਹਾਂ ਦੀਆਂ ਬੇਸਿਰ ਪੈਰ ਪੈਰ ਗੱਲਾਂ ਸੋਚ ਰਹੀ ਸੀ, ਖਾਸ ਕਰਕੇ ਕੋਠੀ ਵਾਲੇ ਲਾਲੇ ਬਾਬਤ ਜਿਹੜੇ ਵਾਕ ਦੁਪਹਿਰੇ ਉਹਦੇ ਪਤੀ ਨੇ ਕਹੇ ਸਨ, ਉਹ ਘੜੀ-ਮੁੜੀ ਉਸ ਦੇ ਕੰਨਾਂ ਵਿੱਚ ਗੂੰਜ ਰਹੇ ਸਨ। ਇਹਨਾਂ ਹੀ ਖ਼ਿਆਲਾਂ ਵਿੱਚ ਉਸ ਨੂੰ ਨੀਂਦ ਆ ਗਈ। ਉਸ ਨੂੰ ਸੁੱਤਿਆਂ ਅਜੇ ਥੋੜ੍ਹਾ ਹੀ ਚਿਰ ਹੋਇਆ ਸੀ ਜੁ ਉਸ ਨੂੰ ਇਉਂ ਜਾਪਿਆ ਜੀਕਣ ਕੋਈ ਬੂਹਾ ਖੜਕਾ ਰਿਹਾ ਹੈ। ਉਹਨੇ ਪਤੀ ਨੂੰ ਉਠਾਇਆ। ਭਗਤ ਸਿੰਘ ਨੇ ਜਾ ਕੇ ਬੂਹਾ ਖੋਲ੍ਹਿਆ। ਇਹ ਇੱਕ ਵਾਰੀ ਇਹ ਇੱਕ ਭਾਰੀ ਗੋਗੜ ਵਾਲਾ ਸੇਠ ਸੀ। ਭਗਤ ਸਿੰਘ ਨੇ ਉਸ ਨੂੰ ਆਦਰ ਨਾਲ ਬਿਠਾਉਂਦਿਆਂ ਹੋਇਆਂ ਪਾਰੋ ਨੂੰ ਕਿਹਾ, "ਜਿਨ੍ਹਾਂ ਲਾਲਾ ਹੁਰਾਂ ਦਾ ਮੈਂ ਦਿਹਾੜੀ ਤੇਰੇ ਨਾਲ ਜ਼ਿਕਰ ਕਰ ਰਿਹਾ ਸਾਂ, ਉਹ ਇਹੋ ਨੇ। ਬੜੇ ਧਰਮੀ ਤੇ ਗਰੀਬਾਂ 'ਤੇ ਤਰਸ ਕਰਨ ਵਾਲੇ ਨੇ।" ਸਿਰ ਦਾ ਕੱਪੜਾ ਖਿੱਚਦੀ ਹੋਈ ਪਾਰੋ ਧੀਮੀ ਆਵਾਜ਼ ਵਿੱਚ ਬੋਲੀ, "ਜੀ ਆਇਆਂ ਨੂੰ, ਕੀੜੀ ਦੇ ਘਰ ਭਗਵਾਨ।" ਭਗਤ ਸਿੰਘ ਫਿਰ ਆਖਣ ਲੱਗਾ, "ਮੈਂ ਤੈਨੂੰ ਇੱਕ ਗੱਲ ਨਹੀਂ ਸੀ ਦੱਸੀ। ਮੇਰਾ ਖ਼ਿਆਲ ਸੀ ਇਹਨਾਂ ਦੇ ਆਇਆਂ ਹੀ ਦੱਸਾਂਗਾ।" ਪਾਰੋ ਦਾ ਦਿਲ ਧੜਕਣ ਲੱਗ ਪਿਆ। ਭਗਤ ਸਿੰਘ ਫਿਰ ਬੋਲਿਆ, "ਇਹਨਾਂ ਦੀ ਸਾਡੇ ਉੱਤੇ ਬੜੀ ਮਿਹਰਬਾਨੀ ਏ। ਸਾਡੀ ਗਰੀਬੀ 'ਤੇ ਤਰਸ ਕਰਕੇ ਇਹ ਸਾਨੂੰ ਕੁਝ ਦੇਣਾ ਚਾਹੁੰਦੇ ਹਨ।" ਪਾਰੋ ਦੇ ਦਿਲ ਵਿੱਚ ਭਵਿੱਖਤ ਖੁਸ਼ੀਆਂ ਦੀਆਂ ਕੁਤਕਰਾਰੀਆਂ ਹੋਣ ਲੱਗੀਆਂ। ਉਸ ਦਾ ਸਿਰ ਹੋਰ ਵੀ ਨਿਉਂ ਗਿਆ। ਭਗਤ ਸਿੰਘ ਨੇ ਫਿਰ ਕਿਹਾ, "ਪਰ ਇਸ ਦੇ ਬਦਲੇ ਸਾਨੂੰ ਵੀ ਇੱਕ ਇਹਨਾਂ ਦਾ ਇੱਕ ਹੁਕਮ ਮੰਨਣਾ ਪਏਗਾ।" ਪਾਰੋ ਨੂੰ ਡਰ ਜਿਹਾ ਲੱਗਣ ਲੱਗ ਪਿਆ। ਉਸ ਨੇ ਥਿੜਕਵੀਂ ਆਵਾਜ਼ ਵਿੱਚ ਪੁੱਛਿਆ, "ਕੀ?" "ਇਹੋ ਕਿ ਕਹਿੰਦਾ ਕਹਿੰਦਾ ਰੁਕ ਗਿਆ, ਪਰ ਸੇਠ ਨੇ ਉਸ ਦੀ ਗੱਲ ਅਧੂਰੀ ਨਾ ਰਹਿਣ ਦਿੱਤੀ। ਉਹ ਬੋਲਿਆ, "ਤੁਸੀਂ ਆਪਣਾ ਇੱਕ ਲੜਕਾ ਸਾਨੂੰ ਦੇ ਦਿਓ, ਪਰ ਇਹ ਖ਼ਿਆਲ ਨਾ ਕਰਨਾ ਕਿ ਉਹ ਮੁੜ ਤੁਹਾਨੂੰ ਮਿਲੇਗਾ ਕਿ ਨਹੀਂ। ਉਹ ਇੱਕ ਤਰ੍ਹਾਂ ਨਾਲ ਤੁਹਾਡਾ ਹੀ ਰਹੇਗਾ। ਜਦ ਚਾਹੋ ਉਸ ਨੂੰ ਮਿਲ-ਗਿਲ ਸਕੋਗੇ, ਕੋਈ ਰੋਕ ਟੋਕ ਨਹੀਂ ਹੋਵੇਗੀ।" ਪਾਰੋ ਦੇ ਪੈਰਾਂ ਹੇਠ ਅੰਗਿਆਰੀਆਂ ਆ ਗਈਆਂ। ਉਸ ਦੀ ਸਾਰੀ ਭਵਿੱਖਤ ਖੁਸ਼ੀ ਦੀ ਆਸ ਕਪੂਰ ਦੀ ਡਲੀ ਵਾਂਗ ਉੱਡ ਗਈ। ਉਹ ਪਤੀ ਵੱਲ ਇਸ ਤਰ੍ਹਾਂ ਤੱਕਣ ਲੱਗੀ ਜਿਵੇਂ ਰਹਿਮ ਦਾ ਦਾਨ ਮੰਗ ਰਹੀ ਹੋਵੇ। ਉਹ ਡਡਿਆ ਕੇ ਬੋਲੀ, "ਹਾਏ ਮੈਂ ਮਰ ਗਈ! ਇਹ ਕੀ ਸੌਦਾ ਕਰ ਆਇਓ? ਮੈਂ ਤੇ ਸਾਰੇ ਜਹਾਨ ਦੀ ਦੌਲਤ ਬਦਲੇ ਮੁੰਡੇ ਦਾ ਇੱਕ ਵਾਲ ਵੀ ਨਾ ਦਿਆਂ ਕਿਸੇ ਨੂੰ।" ਇਸ ਤੋਂ ਪੁੱਛੇ ਇਸ ਤੋਂ ਪਿੱਛੋਂ ਬਹੁਤ ਸਾਰਾ ਚਿਰ ਭਗਤ ਸਿੰਘ ਤੇ ਸੇਠ ਉਸ ਨੂੰ ਤਰ੍ਹਾਂ-ਤਰ੍ਹਾਂ ਦੇ ਲਾਲਚ ਦੇ ਕੇ ਸਮਝਾਉਂਦੇ ਰਹੇ, ਪਰ ਉਸ ਦੇ ਦਿਲ 'ਤੇ ਰੱਤੀ ਜਿੰਨਾ ਵੀ ਅਸਰ ਨਾ ਹੋਇਆ। ਅਖੀਰ ਭਗਤ ਸਿੰਘ ਨੇ ਗੁੱਸੇ ਨਾਲ ਉਸ ਨੂੰ ਕਿਹਾ, "ਜੇ ਤੂੰ ਮੇਰੀ ਜ਼ੁਬਾਨ ਝੂਠੀ ਕਰੇਂਗੀ ਤਾਂ ਮੈਂ ਕੁਝ ਖਾ ਕੇ ਮਰ ਜਾਵਾਂਗਾ।" ਇਸ ਗੱਲ ਨੇ ਉਸ ਨੂੰ ਨਿਵਾ ਲਿਆ। ਉਸ ਨੇ ਛਾਤੀ 'ਤੇ ਪੱਥਰ ਰੱਖ ਕੇ ਮੁੰਡਾ ਦੇਣਾ ਕਬੂਲ ਕਰ ਲਿਆ। ਹੁਣ ਇਹ ਸਵਾਲ ਬਾਕੀ ਰਹਿ ਗਿਆ ਕਿ ਸੇਠ ਨੂੰ ਕਿਹੜਾ ਮੁੰਡਾ ਦਿੱਤਾ ਜਾਵੇ। ਇਸ ਦਾ ਫੈਸਲਾ ਪਾਰੋ ਦੀ ਮਰਜ਼ੀ 'ਤੇ ਛੱਡ ਦਿੱਤਾ ਗਿਆ। ਭਗਤ ਸਿੰਘ ਕਾਹਲੀ ਕਰ ਰਿਹਾ ਸੀ, ਪਰ ਪਾਰੋ ਜਿਹੜਾ ਵੀ ਮੁੰਡਾ ਦੇਣ ਲੱਗੀ ਲੱਗਦੀ, ਉਹਦਾ ਖ਼ਿਆਲ ਕਰਕੇ ਉਹਦੇ ਦਿਲ ਵਿੱਚ ਬਰਛੀਆਂ ਵੱਜਦੀਆਂ। ਅੰਤ ਭਗਤ ਸਿੰਘ ਦੀ ਘੁਰਕੀ ਸੁਣ ਕੇ ਉਸਨੇ ਕਿਹਾ, ਅੱਛਾ, ਮਹਿੰਦਰ ਨੂੰ ਲੈ ਜਾਓ। ਜਦੋਂ ਸੇਠ ਨੇ ਮੁੰਡੇ ਦੀ ਬਾਂਹ ਫੜੀ ਤਾਂ ਉਹ ਚੀਕਾਂ ਮਾਰ ਉੱਠੀ, ਹਾਏ ਰੱਬ ਦਾ ਵਾਸਤਾ ਏ ਜੇ ਇਸ ਨੂੰ ਨਾ ਲਿਜਾਣਾ, ਇਸ ਨੂੰ ਨਾ ਲਿਜਾਣਾ, ਇਸ ਨੇ ਤਾਂ ਅਜੇ ਦੁੱਧ ਵੀ ਨਹੀਂ ਛੱਡਿਆ। ਤੇ ਜਦ ਉਸ ਨੇ ਵੱਡੇ ਨੂੰ ਫੜਿਆ ਤਾਂ ਪਾਰੋ ਪਾਗਲਾਂ ਵਾਂਗ ਸੁਰਿੰਦਰ ਉੱਤੇ ਲੇਟ ਗਈ ਤੇ ਦੁਹਾਈਆਂ ਦਿੰਦੀ ਬੋਲੀ, ਹਾਏ ਮੇਰਾ ਪਾਲਿਆ ਪਲੋਸਿਆ, ਨਾ ਖੜਨਾ। ਇਸ ਤਰ੍ਹਾਂ ਚੋਖਾ ਚਿਰ ਖਿੱਚੋਤਾਣੀ ਹੁੰਦੀ ਰਹੀ, ਪਰ ਕੋਈ ਸਿੱਟਾ ਨਾ ਨਿਕਲਿਆ। ਅੰਤ ਗੁੱਸੇ ਨਾਲ ਦੰਦ ਪੀਂਹਦਾ ਹੋਇਆ ਭਗਤ ਸਿੰਘ ਅੱਗੇ ਵਧਿਆ। ਉਸਨੇ ਪਾਰੋ ਨੂੰ ਏਡੇ ਜ਼ੋਰ ਦਾ ਧੱਕਾ ਦਿੱਤਾ ਕਿ ਉਹ ਕਈ ਕਦਮ ਦੂਰ ਜਾ ਡਿੱਗੀ ਤੇ ਵੱਡੇ ਮੁੰਡੇ ਦੀ ਬਾਂਹ ਸੇਠ ਦੇ ਹੱਥ ਫੜਾਉਂਦਿਆਂ ਹੋਇਆਂ ਭਗਤ ਸਿੰਘ ਬੋਲਿਆ, ਲੈ ਜਾਓ ਜੀ ਤੁਸੀਂ, ਇਸ ਕੁੱਤੀ ਨੂੰ ਭੌਂਕੀ ਜਾਣ ਦਿਓ। ਸੁਰਿੰਦਰ ਦੀ ਬਾਂਹ ਫੜ ਕੇ ਸੇਠ ਘਰ ਵੱਲ ਤੁਰ ਪਿਆ। ਪਾਰੋ ਉਸੇ ਤਰ੍ਹਾਂ ਭੁੰਜੇ ਪਈ ਹੋਈ ਮੁੰਡੇ ਵੱਲ ਦੋਹੇਂ ਬਾਹਾਂ ਪਸਾਰ ਕੇ ਕੁਰਲਾ ਰਹੀ ਸੀ। ਸੁਰਿੰਦਰ ਸੇਠ ਦੇ ਹੱਥੋਂ ਬਾਂਹ ਛੁਡਾਉਣ ਦਾ ਯਤਨ ਕਰ ਰਿਹਾ ਕਰਦਾ ਹੋਇਆ ਮਾਂ ਵੱਲ ਤੱਕ ਕੇ ਪੁਕਾਰ ਰਿਹਾ ਸੀ, ਨੀ ਮਾਂ, ਨੀ ਮਾਂ, ਹਾਏ ਮੈਨੂੰ ਛੁਡਾ ਲੈ, ਮਾਂ ਮੈਨੂੰ ਲਈ ਜਾਂਦਾ ਈ। ਤੇ ਮੁੰਡੇ ਨੇ ਜ਼ੋਰ ਦਾ ਝਟਕਾ ਮਾਰ ਕੇ ਸੇਠ ਕੋਲੋਂ ਬਾਂਹ ਛੁਡਾ ਲਈ। ਉਹ ਦੌੜ ਕੇ ਪਾਰੋ ਨੂੰ ਚਿੰਬੜ ਗਿਆ। ਮਾਂ ਦਾ ਹੱਥ ਫੜ ਕੇ ਖਿੱਚਦਾ ਹੋਇਆ ਕਹਿਣ ਲੱਗਾ, ਮਾਂ ਉਸ ਨੂੰ ਕਹੋ ਸਾਡੇ ਘਰੋਂ ਚਲਾ ਜਾਵੇ। ਨੀ ਮੈਂ ਮੈਂ ਨਹੀਂ। ਪਾਰੋ ਦੀ ਅੱਖ ਖੁੱਲ੍ਹੀ। ਸੁਰਿੰਦਰ ਉਸ ਦਾ ਹੱਥ ਫੜ ਕੇ ਆਪਣੇ ਵੱਲ ਖਿੱਚਦਾ ਹੋਇਆ ਕਹਿ ਰਿਹਾ ਸੀ, ਮਾਂ, ਮਾਂ, ਨੀ ਮਾਂ, ਮੇਰੇ ਵੱਲ ਮੂੰਹ ਕਰਕੇ ਕਿਉਂ ਨਹੀਂ ਸੌਂਦੀ? ਅੱਖਾਂ ਮਲਦੀ ਹੋਈ ਪਾਰੋ ਅੱਬੜ ਵਾਏ ਉੱਠ ਬੈਠੀ। ਸੁਰਿੰਦਰ ਨੂੰ ਉਸਨੇ ਘੁੱਟ ਕੇ ਕਲੇਜੇ ਨਾਲ ਲਾ ਲਿਆ। ਫਿਰ ਪਤੀ ਦਾ ਪੈਰ ਟੁੰਬਦੀ ਹੋਈ ਬੋਲੀ, ਹੈਂ ਜੀ, ਸੌਂ ਗਏ ਹੋ? ਹਾਏ, ਮੈਨੂੰ ਕਿੰਨਾ ਭੈੜਾ ਸੁਪਨਾ ਪਿਆ ਆਉਂਦਾ ਸੀ। ਸੋ ਇਹ ਸੀ ਕਹਾਣੀ ਮਾਂ ਦੀ ਦੌਲਤ, ਜਿਸ ਨੂੰ ਲਿਖਿਆ ਹੈ ਨਾਨਕ ਸਿੰਘ ਜੀ ਦੇ ਦੁਆਰਾ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ? ਇਸ ਕਹਾਣੀ ਬਾਰੇ ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਅਕੱਥ ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਤੇ ਪਰਿਵਾਰਕ ਕਹਾਣੀਆਂ ਤੁਹਾਨੂੰ ਸੁਣ ਪਰਿਵਾਰਕ ਕਹਾਣੀਆਂ ਨਾਲ ਆਪਾਂ ਮਿਲਦੇ ਰਹੀਏ। ਧੰਨਵਾਦ ਜੀ।